ਲੋ ਵੀ, ਅਮਰੀਕਾ ਨੇ ਹੁਣ ਵੀਜ਼ੇ ਟਾਈਮ ਆਪਣਾ ਸੋਸ਼ਲ ਮੀਡੀਆ ਹੈਂਡਲ ਡਿਸਕਲੋਜ਼ ਕਰਨ ਦਾ ਲਾਅ ਪਾਸ ਕਰਤਾ। ਉਹਨਾਂ ਨੇ ਇਹ ਚੀਜ਼ ਮੈਂਡੇਟਰੀ ਕਰਤੀ ਕਿ ਜਿਹੜਾ ਵੀ ਬੰਦਾ ਯੂਐਸ ਦਾ ਵੀਜ਼ਾ ਲੈਣਾ ਚਾਹੁੰਦਾ ਹੈ, ਆਪਣਾ ਸੋਸ਼ਲ ਮੀਡੀਆ ਹੈਂਡਲ ਡਿਸਕਲੋਜ਼ ਕਰੇ। ਤੇ ਜਿਹੜੇ ਬੰਦੇ ਸਮਾਰਟ ਬਣਨਗੇ, ਆਪਣੀਆਂ ਫੋਟੋਆਂ ਜਾਂ ਪੋਸਟਾਂ ਕੋਈ ਪਾਈਆਂ ਉਹ ਕੱਟ ਦੇਣਗੇ ਜਾਂ ਪ੍ਰਾਈਵੇਟ ਕਰ ਦੇਣਗੇ। ਉਹਨਾਂ ਲੋਕਾਂ ਨੂੰ ਵੀ ਫਿਰ ਗਲਤ ਨਿਗਾਹ ਨਾਲ ਦੇਖਿਆ ਜਾਊਗਾ, ਕਿਉਂਕਿ ਉਹ ਚੀਜ਼ ਤੁਹਾਡੇ ਖਿਲਾਫ ਜਾ ਸਕਦੀ ਆ। ਸੋ ਸਰਕਾਰ ਨੂੰ ਪਬਲਿਕ ਅਕਾਊਂਟ ਚਾਹੀਦੇ ਹੋਣਗੇ ਤੁਹਾਡੇ ਕਲੀਅਰਲੀ, ਤਾਂ ਕਿ ਉਹ ਤੁਹਾਡੀ ਪ੍ਰੋਫਾਈਲ ਦੇਖ ਸਕਣ ਕਿ ਤੁਸੀਂ ਕੀ ਕਰਦੇ ਹੋ। ਇਹ ਚੀਜ਼ ਹੁਣ ਹਦਾਇਤ ਜਾਰੀ ਕੀਤੀ ਗਈ ਆ। ਸੋ ਵੈਸੇ ਤਾਂ ਦੇਖੋ, ਆਪਣੀ ਐਕਸਪਰਟੀਜ਼ ਯੂਕੇ ਨੂੰ ਲੈ ਕੇ, ਆਪਾਂ ਯੂਕੇ ਦੀ ਜਾਣਕਾਰੀ ਤੇ ਅਪਡੇਟ ਸਾਂਝੀ ਕਰਦੇ ਹਾਂ, ਬਟ ਇਹ ਨਿਊਜ਼ ਮੈਂ ਤਾਂ ਸਾਂਝੀ ਕਰ ਰਿਹਾ ਕਿਉਂਕਿ ਯੂਕੇ ਦੇ ਬਹੁਤ ਸਾਰੇ ਅਖਬਾਰਾਂ ਨੇ ਇਹ ਚੀਜ਼ ਕਵਰ ਕੀਤੀ ਆ। ਸੋ ਜਿਹੜੇ ਬੰਦੇ ਵੀ ਚਾਹੇ ਯੂਕੇ ਤੋਂ ਯੂਐਸ ਦਾ ਵੀਜ਼ਾ ਲੈਣਾ ਚਾਹੁੰਦੇ ਆ, ਚਾਹੇ ਇੰਡੀਆ ਤੋਂ ਯੂਐਸ ਦਾ ਵੀਜ਼ਾ ਲੈਣਾ ਚਾਹੁੰਦੇ ਆ, ਇਹ ਚੀਜ਼ ਦਾ ਧਿਆਨ ਰੱਖਣ। ਹੁਣ ਬਹੁਤ ਜ਼ਿਆਦਾ ਸਖਤਾਈ ਟਰੰਪ ਸਰਕਾਰ ਕਰ ਰਹੀ ਆ। ਸਿਮਿਲਰਲੀ ਜਿਹੜੀ ਕਾਇਰ ਸਟਾਰਮਰ ਦੀ ਸਰਕਾਰ ਆ ਯੂਕੇ ਦੇ ਵਿੱਚ, ਉਹ ਵੀ ਸਖਤਾਈ ਕਰ ਰਹੀ ਆ। ਖਾਸ ਤੌਰ ਤੇ ਦੋ ਨੰਬਰੀ ਲੋਕੀ ਨੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਉਹਨਾਂ ਨੂੰ ਲੈ ਕੇ ਸਖਤਾਈ ਹੋ ਰਹੀ ਆ। ਤੇ ਜਿਹੜੇ ਲੋਕੀ ਨਕਲੀ ਡਿਗਰੀਆਂ ਤੇ ਯੂਕੇ ਆਏ ਹੋਏ ਨੇ ਜਾਂ ਯੂਕੇ ਆਉਣ ਦੀ ਸੋਚਦੇ ਆ, ਉਹਨਾਂ ਤੇ ਵੀ ਸਰਕਾਰ ਬਹੁਤ ਸਖਤ ਆ। ਜਿਹੜੇ ਲੋਕੀ ਇੱਥੇ ਮੁੱਲ ਸਪਾਂਸਰਸ਼ਿਪਾਂ ਲੈ ਰਹੇ ਆ, ਉਹਨਾਂ ਤੇ ਵੀ ਸਰਕਾਰ ਸਖਤ ਆ ਜਾਂ ਪਹਿਲਾਂ ਲਈ ਬੈਠੇ ਆ। ਜਿੰਨੀਆਂ ਵੀ ਤੁਸੀਂ ਪੁੱਠੀ ਸਿੱਧੀਆਂ ਐਕਟੀਵਿਟੀਆਂ ਕਰਦੇ ਹੋ, ਸਰਕਾਰ ਦੀ ਉਹਦੇ ਤੇ ਬਰਾਬਰ ਅੱਖ ਹੈ। ਸੋ ਜੇ ਕੋਈ ਵੀ ਤੁਹਾਡੇ ਖਿਲਾਫ ਕੰਪਲੇਂਟ ਕਰ ਦਿੰਦਾ ਉੱਠ ਕੇ, ਤੁਹਾਡੇ ਤੇ ਐਕਸ਼ਨ ਲਿੱਤਾ ਜਾ ਸਕਦਾ।